ਨਾਗਰਿਕ ਮੰਚ ਵੱਲੋਂ ਅਪਰੇਸ਼ਨ ਸਿੰਦੂਰ ਦੀ ਜਿੱਤ ਦੀ ਖੁਸ਼ੀ ਵਿੱਚ ਇੱਕ ਵਿਸ਼ਾਲ ਤਿਰੰਗਾ ਸ਼ੋਭਾ ਯਾਤਰਾ ਕੱਢੀ ਗਈ ਅਤੇ ਸ਼ਹਿਰ ਵਾਸੀਆਂ ਵੱਲੋਂ ਇੰਡੀਅਨ ਆਰਮੀ ਜਿੰਦਾਬਾਦ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਸਨ ਅਤੇ ਪਾਕਿਸਤਾਨ ਅੱਤਵਾਦ ਅਤੇ ਪਾਕਿਸਤਾਨੀ ਫੌਜ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਸਨ। ਇਸ ਤਿਰੰਗਾ ਯਾਤਰਾ ਵਿੱਚ ਵਿਸ਼ੇਸ਼ ਤੌਰ ਤੇ ਹੀਰਾ ਵਾਲੀਆ, ਜ਼ਿਲ੍ਹਾ ਪ੍ਰਧਾਨ ਭਾਜਪਾ, ਪੰਕਜ ਸ਼ਰਮਾ, ਮੰਡਲ ਪ੍ਰਧਾਨ ਰਵੀ ਕਰਨ ਕਾਹਲੋਂ, ਅਸ਼ਵਨੀ ਸੇਖੜੀ ਅਤੇ ਬਟਾਲਾ ਜ਼ਿਲ੍ਹਾ ਅਤੇ ਸਾਰੇ ਮੰਡਲਾਂ ਦੇ ਭਾਜਪਾ ਵਰਕਰਾਂ ਨੇ ਹਿੱਸਾ ਲਿਆ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਯਕੀਨ ਦਵਾਇਆ ਕਿ ਹਿੰਦੁਸਤਾਨ ਦੀ ਆਰਮੀ ਜਿੰਦਾ ਹੈ। ਇਸ ਕਰਕੇ ਅੱਜ ਦੀ ਜੋ ਤਿਰੰਗਾ ਯਾਤਰਾ ਹੈ, ਉਹ ਅੱਜ ਹਿੰਦੁਸਤਾਨ ਦੀ ਜੋ ਆਰਮੀ ਹੈ, ਉਹਦੇ ਲਈ ਸਨਮਾਨ ਵੱਲੋਂ ਕੱਢਿਆ ਜਾ ਰਿਹਾ ਹੈ। ਇਸ ਆਰਮੀ ਨੂੰ ਕੋਟੀ ਕੋਟੀ ਸਾਰੇ ਬਟਾਲਾ ਵਾਸੀਆਂ ਵੱਲੋਂ, ਸਾਰੇ ਹਿੰਦੁਸਤਾਨ ਵੱਲੋਂ, ਸਾਰੇ ਪੰਜਾਬ ਵੱਲੋਂ ਕੋਟੀ ਕੋਟੀ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ। ਸੋ ਇਸ ਪਾਕਿਸਤਾਨ ਨੂੰ ਸਮਝਣਾ ਚਾਹੀਦਾ ਹੈ, ਉਹਨਾਂ ਦੇ ਟੈਰਰਿਸਟ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਪਾਕਿਸਤਾਨ ਜੋ ਆਪਣੇ ਆਪ ਨੂੰ ਸਮਝਦਾ ਹੈ, ਹਿੰਦੁਸਤਾਨ ਬੜੀ ਤਗੜੀ ਤਾਕਤ ਹੈ। ਅਜੇ ਅਸੀਂ ਸਿਰਫ ਤੇ ਸਿਰਫ ਹਿੰਦੁਸਤਾਨ ਨੇ, ਹਿੰਦੁਸਤਾਨ ਦੀ ਫੌਜ ਨੇ ਇਹਨਾਂ ਨੂੰ ਟ੍ਰੇਲਰ ਦੱਸਿਆ ਹੈ, ਅਜੇ ਬਾਕੀ ਪਿਕਚਰ ਜਿਹੜੀ ਹੈ ਉਹ ਬਾਕੀ ਹੈ। ਸੋ